ਅੱਜ ਉਹ ਕਹਿੰਦੇ ਕਿ ਮੇਰੇ ਸੰਪਰਕ 'ਚ ਬੱਤੀ ਤੇਤੀ ਐਮਐਲਏ ਨੇ, ਤੇ ਜੀ ਜਿਵੇਂ ਦਿਲਜੀਤ ਦੋਸਾਂਝ ਹੋਰਾਂ ਦਾ ਐਡਵਾਂਸ ਸ਼ੋਅ ਬੁੱਕ ਹੁੰਦਾ ਨਾ, ਟਿਕਟਾਂ ਬੁੱਕ ਹੁੰਦੀਆਂ, ਇਹ ਜੀ ਉਵੇਂ ਸਾਡੇ ਕੋਲ ਐਡਵਾਂਸ ਬੁਕਿੰਗ ਕਰਾ ਰਹੇ ਨੇ ਅਗਲੀ ਵਾਰ ਦੀ ਟਿਕਟ ਲਈ।
ਹੂੰ। ਜੀ ਜੀ।
ਮਤਲਬ ਉਹ ਇਹ ਜਚਾਉਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਵੀਹ ਸੌ ਸਤਾਈ 'ਚ ਸਾਡੀ ਸਰਕਾਰ ਆ ਰਹੀ ਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆ ਰਹੀ, ਇਸ ਲਈ ਉਹਦੇ ਐਮਐਲਏ ਸਾਡੇ ਕੰਨੀ ਆਉਣ ਨੂੰ ਤਿਆਰ ਨੇ।
ਹੂੰ। ਹੂੰ।
ਮਤਲਬ ਤੁਸੀਂ ਲੋਕ ਮੁੱਦਿਆਂ ਤੇ ਨਹੀਂ ਲੜਨਾ, ਤੁਸੀਂ ਕਿੰਨੇ ਐਮਐਲਏ ਤੋੜ ਲਏ, ਕਿੰਨੇ ਲੜ, ਜੇ ਤੁਸੀਂ ਸੱਚਮੁੱਚ ਲੋਕ ਮੁੱਦੇ ਤੇ ਲੜੋਗੇ ਫਿਰ ਤੁਹਾਨੂੰ ਉਹਨਾਂ ਦਾ ਪੁਰਾਣਾ ਮਾਲ ਲੈਣ ਦੀ ਕੀ ਲੋੜ ਆ ਬਾਈ?
ਹੂੰ। ਜੀ ਜੀ।
ਪਰ ਅੱਜ ਦਾਅਵਾ ਕਰਕੇ ਇਹ ਵੀ ਕਿਹਾ ਕਿ ਜੀ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਬੀਜੇਪੀ 'ਚ ਜਾਣਗੇ, ਪ੍ਰਧਾਨ ਇਹਨਾਂ ਦੇ ਅਮਨ ਅਰੋੜਾ ਸਾਡੇ ਕੰਨੀ ਆਉਣਗੇ, ਤੇ ਲਓ ਜੀ ਬਸ ਗੱਲ ਬਣੀ ਪਿਓ।
ਹੂੰ। ਹੂੰ। ਹੂੰ।
ਮੀਡੀਆ ਨੇ ਪੁੱਛਿਆ ਹੋਣਾ ਕਿ ਜੀ ਇਹ ਨਾਂ ਦੱਸ ਦਿਓ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਧਰ ਅਮਨ ਅਰੋੜਾ ਨੇ ਕਿਹਾ ਕਿ ਫੋਟੋ ਫੋਟੋ ਕੋਈ ਦਿਖਾ ਦਿਓ ਕਿਹਦੇ ਨਾਲ ਤੁਹਾਡਾ ਰਾਬਤਾ ਕੀ ਹੈ ਨਾ, ਤੇ ਕਹਿੰਦੇ ਐ ਥੋੜਾ ਮੈਂ ਬਹੁਤ ਸੁਲਝਿਆ ਹੋਇਆ ਪੋਲੀਟੀਸ਼ੀਅਨ, ਮੈਂ ਨਾਮ ਥੋੜਾ ਪਹਿਲਾਂ ਦੱਸੂਗਾ।
ਹੂੰ। ਜੀ ਜੀ। ਹੂੰ।
ਕਹਿੰਦੇ ਅਗਲੇ ਮੈਨੂੰ ਇਸ਼ਾਰਾ ਕਰਕੇ ਕਹਿੰਦੇ ਨੇ ਕਿ ਨਾ ਨਾਂ ਨਹੀਂ ਦੱਸਣਾ।
ਹੂੰ।